ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਜਰਨੈਲ ਸਿੰਘ ਜੀ ਮਾਹਲ ਜਿੰਦਾਬਾਦ। ਗੁਰਇਕਬਾਲ ਸਿੰਘ ਜੀ ਮਾਹਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਧੱਕੇ ਅਕਾਲੀ ਦਲ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਜੇ ਹੈ ਕਿ ਜੋ ਪੰਜਾਬ ਦੇ ਵਿੱਚ ਧੱਕੇਸ਼ਾਹੀਆਂ ਚੋਣਾਂ ਦੇ ਪ੍ਰਤੀ ਹੋਈਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਕਾਰਾਂ ਦੇ ਵਿੱਚ ਇਲੈਕਸ਼ਨਾਂ, ਇਹ ਜਿਹੜੀ ਸਭ ਤੋਂ ਸੰਵਿਧਾਨਕ ਜਿਹੜੀ ਇਲੈਕਸ਼ਨ ਹੁੰਦੀ ਹੈ, ਇਹ ਹੁੰਦੀ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ। ਜੇ ਇਹਦੇ ਵਿੱਚ ਹੀ ਧੱਕਾ ਹੋਏਗਾ, ਗੁੰਡਾਗਰਦੀ ਹੋਏਗੀ ਤੇ ਸੰਵਿਧਾਨ ਕਿੱਦਾਂ ਬਚੇਗਾ? ਉਦਾਂ ਇਹ ਗੱਲਾਂ ਕਰਦੇ ਨੇ ਕਿ ਅਸੀਂ ਸੰਵਿਧਾਨ ਬਚਾਉਣਾ ਹੈ, ਸੰਵਿਧਾਨ ਦੀ ਸਹੁੰ ਖਾਂਦੇ ਆਪਾਂ ਕਿ ਸਾਰੇ ਕੰਮ ਸੰਵਿਧਾਨ ਦੇ ਵਿੱਚ ਰਹਿ ਕੇ ਕਰਾਂਗੇ। ਕੀ ਇਹ ਸੰਵਿਧਾਨ ਦੇ ਵਿੱਚ ਕੰਮ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਕਾਗਜ਼ ਭਰੇ ਨੇ ਤੇ ਉਹ ਜਿੱਤਣ ਦੀ ਪੋਜੀਸ਼ਨ ਦੇ ਵਿੱਚ ਨੇ, ਬੜੇ ਵਧੀਆ ਜਿੱਤ ਰਹੇ ਨੇ, ਪਹਿਲਾਂ ਤਾਂ ਉਹਨਾਂ ਨੂੰ ਕਾਗਜ਼ ਨਹੀਂ ਦਾਖਲ ਕਰਨ ਦਿੱਤੇ, ਜਾਣ ਬੁੱਝ ਕੇ ਗੇਟ ਬੰਦ ਕਰਕੇ ਉਹ ਕੁਛ ਕੀਤੇ ਗਏ। ਜੇ ਕੋਈ ਅਸੀਂ ਰੌਲਾ ਰੱਪਾ ਪਾ ਕੇ ਦਾਖਲ ਕਰਾਏ ਵੀ ਨੇ ਤੇ ਅੱਜ ਰਾਤ ਲਿਸਟ ਲੱਗੀ ਹੈ ਤੇ 50% ਸਾਡੇ ਬਲਾਕ ਸੰਮਤੀ ਦੇ ਕਾਗਜ਼ ਰੱਦ ਕਰ ਦਿੱਤੇ ਗਏ। ਇਹਦੇ ਵਾਸਤੇ ਅੱਜ ਆਹ ਪ੍ਰੈਸ ਕਾਨਫਰੰਸ ਕੀਤੀ, ਤੁਹਾਡੇ ਜਰੀਏ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਕੋਈ ਲੋਕਤੰਤਰ ਨਹੀਂ ਹੈ, ਇਹ ਤਾਂ ਇੱਕ ਡਿਕਟੇਟਰਸ਼ਿਪ ਹੈ ਕਿ ਫਿਰ ਤੁਸੀਂ ਨੋਮੀਨੇਟ ਕਰਦੇ ਕਰੋ ਵੀ ਆਹ ਬੰਦਾ ਮੇਰਾ ਬਲਾਕ ਸੰਮਤੀ ਮੈਂਬਰ, ਕਿਉਂ ਕਰੋੜਾਂ ਰੁਪਈਏ ਸਰਕਾਰ ਦਾ, ਲੱਖਾਂ ਰੁਪਈਏ ਬਰਬਾਦ ਕਰਦੇ ਆ ਜੇ ਆਪਾਂ ਇਹੀ ਕੰਮ ਕਰਨਾ। ਇਹ ਤੋਂ ਤੁਹਾਡਾ ਕਾਰਜ, ਤੁਹਾਨੂੰ ਇੰਨਾ ਮਾਣ ਸੀ ਕਿ ਹਾਂ 4 ਸਾਲ ਕੰਮ ਬੜਾ ਕੀਤਾ, ਤੇ ਫਿਰ ਇੱਕ ਵਾਰ ਵੇਂਹਦੇ ਸਹੀ, ਲੋਕਾਂ ਦਾ ਫਤਵਾ ਤੇ ਲੈਂਦੇ। ਇਹਨਾਂ ਨੂੰ ਡਰ ਸੀ ਕਿ ਜੋ ਇਹਨਾਂ ਨਾਲ ਹਾਲਾਤ ਤਰਨਤਾਰਨ ਦੇ ਵਿੱਚ ਹੋਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਸਿਰ ਦੇ ਉੱਤੇ ਚੜ੍ਹਿਆ, ਬਾਜੀ ਲੈ ਗਿਆ ਸੀ, ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਆਦਾ ਕਾਂਗਰਸ ਨੂੰ ਤੇ ਦੁਸ਼ਮਣ ਮੰਨਦੇ ਨਹੀਂ ਜਾਂ ਇਹ ਰਲ ਕੇ ਖੇਡ ਰਹੇ ਨੇ। ਕਾਂਗਰਸ ਦੇ ਕਾਗਜ਼ ਬਹੁਤ ਘੱਟ ਰੱਦ ਕੀਤੇ ਗਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ, ਮੇਨ ਦੇ ਵੀ ਕਰਤੇ, ਕਵਰਿੰਗ ਦੇ ਵੀ ਕਰ ਦਿੱਤੇ। ਮਤਲਬ ਬਹੁਤ ਧੱਕਾ ਵਾ, ਲੋਕਾਂ ਦੇ ਮਨਾਂ 'ਚ ਰੋਸ ਹੈ ਇਸ ਪ੍ਰਤੀ। ਆਪਾਂ ਇਹਦਾ ਜਿਹੜਾ ਵਾ ਰੋਸ ਦਾ ਇਜ਼ਹਾਰ ਹੁਣ ਜਾ ਕੇ ਬੀਡੀਓ ਦਫ਼ਤਰ ਚੱਲੇ ਆ, ਉੱਥੇ ਜਾ ਕੇ ਆਪਣੇ ਆਰਓ ਸਾਹਿਬ ਨੂੰ ਪੁੱਛਦੇ ਆ, ਧਰਨਾ ਦਿੰਦੇ ਉੱਥੇ ਬਹਿ ਕੇ, ਹਮ ਦੱਸਣ ਤੇ ਸਹੀ ਤੁਹਾਡੇ ਰੱਦ ਕੀਤੇ ਕਿਉਂ ਨੇ ਕਾਗਜ਼। ਉਹਦੇ ਵਾਸਤੇ ਅੱਜ ਤਾਂ ਪ੍ਰੈਸ ਕਾਨਫਰੰਸ ਸੱਦੀ ਏ ਕਿ ਤੁਸੀਂ ਸਾਡੀ ਆਵਾਜ਼, ਪ੍ਰੈਸ ਹੀ ਪ੍ਰੈਸ ਬਚੀ ਹੈ, ਤੁਹਾਡਾ ਇੱਕ ਜਿਹੜਾ ਪਿੱਲਰ ਹੈ ਪ੍ਰੈਸ ਦਾ, ਉਹ ਹੀ ਸਾਨੂੰ ਇਨਸਾਫ ਦਵਾ ਸਕਦਾ, ਤੁਸੀਂ ਸਾਡਾ ਸਾਥ ਹੈ। ਤਾਂ ਤੁਹਾਨੂੰ ਅੱਜ ਸੱਦ ਕੇ ਅਸੀਂ ਆਵਾਜ਼ ਉਠਾਈ ਹੈ ਕਿ ਸਾਡੇ ਲੋਕਾਂ ਦੀ ਆਵਾਜ਼ ਸੁਣੋ। ਕਿੰਨੇ ਮਨ ਦੇ ਵਿੱਚ ਵਲਵਲੇ ਸਨ। ਮੈਂ ਆਰਓ ਸਾਹਿਬ ਨੂੰ ਕਹਿ ਕੇ ਵੀ ਆਇਆ ਸੀ ਕਿ ਬੜੇ ਚਾਵਾਂ ਨਾਲ ਲੋਕਾਂ ਨੇ ਕਾਗਜ਼ ਭਰੇ ਨੇ, ਕੋਈ ਮਜਬੂਰੀ ਵਸ ਨਹੀਂ। ਈਵਨ then ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ, ਜਿਨ੍ਹਾਂ ਨੇ ਕਾਗਜ਼ ਭਰੇ ਸੀ, ਉਹ ਡਰੇ ਬੈਠੇ ਸੀ, ਉਹਨਾਂ ਨੇ ਚਾਅ ਨਾਲ ਨਹੀਂ ਭਰੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਬੜੇ ਚਾਅ ਨਾਲ ਭਰੇ ਸੀ। ਇਹਨਾਂ ਤੇ ਆਪਣਾ ਅੱਧਾ ਅੱਧਾ ਹਲਕਾ ਗਾਹ ਵੀ ਲਿਆ ਸੀ, ਲੋਕਾਂ ਨੂੰ ਮਿਲ ਵੀ ਆਏ ਸੀ।
ਤੇ ਇਸ ਕਰਕੇ ਮੈਂ ਤੇ ਤੁਹਾਨੂੰ ਅਪੀਲ ਕਰਦਾ ਤੁਹਾਡੇ ਜਰੀਏ ਸਰਕਾਰ ਨੂੰ ਕਿ ਇਹ ਧੱਕੇਸ਼ਾਹੀ ਨਾ ਕਰੇ, ਇਹ ਤੇ ਦੁਬਾਰਾ ਨਜ਼ਰਸਾਨੀ ਕਰਕੇ ਜਿਹੜੀਆਂ ਫਾਈਲਾਂ ਸਹੀ ਨੇ, ਜਾਣਬੁੱਝ ਕੇ ਰੱਦ ਕੀਤੀਆਂ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ।
ਜੇ ਤਾਂ ਵੀ ਸੁਣਵਾਈ ਨਹੀਂ ਹੁੰਦੀ ਤੇ ਅਗਲਾ ਕਦਮ ਕੀ ਹੋਏਗਾ ਅਕਾਲੀ ਦਲ?
ਅਗਲਾ ਕਦਮ ਵੇਖੋ, ਅਸੀਂ ਪਾਰਟੀ ਪ੍ਰਧਾਨ ਜੀ ਨਾਲ ਸਲਾਹ ਕਰਾਂਗੇ, ਜੋ ਪਾਰਟੀ ਪ੍ਰਧਾਨ ਸਾਨੂੰ ਦੇਣਗੇ ਸੰਦੇਸ਼ ਉਹਦੇ ਉੱਤੇ ਆਪਾਂ ਅਮਲ ਕਰਾਂਗੇ। ਜੇ ਧਰਨਾ ਲਾਉਣਾ ਪਿਆ ਲਾਵਾਂਗੇ, ਜੇ ਕੋਰਟ ਜਾਣਾ ਪਿਆ ਜਾਵਾਂਗੇ।
ਇੱਕ ਐਮਐਲਏ ਨੇ ਪੱਗ ਬਾਰੇ ਵੀ ਬਿਆਨ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹਦੀ ਘਟੀਆ ਸੋਚ ਦਾ ਇੱਕ ਨਤੀਜਾ ਹੈ, ਕਿਉਂਕਿ ਪੱਗ ਜਿਹੜੀ ਹੈ ਇਹ ਸਿਰ ਦੇ ਕੇ ਲਈ ਹੈ ਸਾਡੀ ਕੌਮ ਨੇ। ਪੱਗਾਂ ਇਹ ਕੋਈ 5 ਮੀਟਰ ਦਾ ਕੱਪੜਾ ਨਹੀਂ ਹੈ ਕਿ ਇਹਨੂੰ ਬੰਨ੍ਹ ਲਿਆ ਤੇ ਤੁਰ ਪਏ। ਪੱਗ ਜਿਹੜੀ ਹੈ ਇਹ ਸਾਡੀ ਸਰਦਾਰੀ ਹੈ, ਸਾਡੀ ਇੱਜ਼ਤ ਹੈ। ਇਹਦੇ ਬਾਰੇ ਇਹੋ ਜਿਹੇ ਜਿਹੜੀ ਬੋਲੇ ਨੇ ਉਹ ਬਹੁਤ ਮੰਦਭਾਗੀ ਬੋਲੇ ਨੇ ਸ਼ਬਦ। ਉਹਨਾਂ ਨੇ ਆਪਣੀ ਸੋਚ ਪ੍ਰਤੀ ਦੱਸਿਆ ਕਿ ਉਹਨਾਂ ਦੀ ਸੋਚ ਇੰਨੀ ਕੁ ਹੈ। ਜਦੋਂ ਕੋਈ ਬੰਦਾ ਬੋਲਦਾ ਨਾ ਕਿ ਇਹ ਸਾਡੇ ਆਪਣੀ ਕੌਮ ਦਾ ਬੰਦਾ ਆਪਣੇ ਕਿਸੇ ਕਕਾਰ ਦੇ ਬਾਰੇ ਬੋਲੇ, ਤੇ ਉਹਦੀ ਸੋਚ ਦਾ ਉੱਥੋਂ ਪਤਾ ਲੱਗਦਾ ਵੀ ਇਹਦੀ ਸੋਚ ਇੰਨੀ ਹੈ।
ਜਿਹੜੇ ਕਾਗਜ਼ ਤੁਹਾਡੇ ਐਕਸੈਪਟ ਹੋਏ ਨੇ, ਉੱਥੇ ਜਿੱਤਣ ਦੀ?
ਬਿਲਕੁਲ ਜੀ, ਗੁਰੂ ਰਾਮਦਾਸ ਕਿਰਪਾ ਕਰਨ, ਤੁਹਾਡੇ ਸਾਰਿਆਂ ਦੇ ਆਪਣੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਸ਼ਾਨਦਾਰ ਸੀਟਾਂ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ 'ਚ ਪਾਵਾਂਗੇ। ਜ਼ਿਲ੍ਹਾ ਪ੍ਰੀਸ਼ਦ ਦੀ ਵੀ ਜਿਹੜੀ ਬਚੀ ਹੈ, ਬਲਾਕ ਸੰਮਤੀਆਂ ਜਿਹੜੀਆਂ ਬਚੀਆਂ ਨੇ, ਆਪਾਂ ਜਿੱਤਾਂਗੇ ਤੇ ਬੜੀ ਸ਼ਾਨ ਨਾਲ ਜਿੱਤਾਂਗੇ। ਅੱਜ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਨੇ, ਉਹਨਾਂ ਦੇ ਵੀ ਦੁੱਖ ਸੁਣੋ। ਆਓ ਜੀ ਰਿਆੜ ਸਾਹਿਬ।
ਠੀਕ ਹੈ।
ਸੁਖਨਿੰਦਰ ਸਿੰਘ ਨਾਮ ਹੈ ਮੇਰਾ ਜੀ, ਪਿੰਡ ਨਾਨੋਵਾਲ ਖੁਰਦ ਵਾ, ਜ਼ੋਨ ਮੇਰਾ ਬਾਗੜੀਆਂ ਪੈਂਦਾ 6 ਨੰਬਰ।
ਹਾਂਜੀ।
ਸੋ ਬਹੁਤ ਮੰਦਭਾਗੀ ਘਟਨਾ ਆ। ਦੇਖੋ ਜੀ, ਇਲੈਕਸ਼ਨ ਲੜਨੀ ਇੱਕ ਲੋਕਤੰਤਰ ਹੱਕ ਆ ਹਰ ਵਿਅਕਤੀ ਦਾ। ਅਗਰ ਏਡੇ ਵੱਡੇ ਪੈਮਾਨੇ ਤੇ 80% ਜਿਹੜੇ ਆ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਆ ਇਹ ਕਾਗਜ਼ ਰਿਜੈਕਟ ਕੀਤੇ ਗਏ, ਜਿਹੜੇ ਕਿ ਆਪਾਂ ਬੇਟ ਇਲਾਕੇ ਦੀ ਗੱਲ ਕਰ ਲਈਏ, ਜਿਵੇਂ ਕਿ ਭੈਣੀ ਮੀਆਂ ਖਾਂ ਤੋਂ ਜਿਹੜੇ ਆ ਸਾਡੇ ਤਰਸੇਮ ਸਿੰਘ ਰਿਆੜ ਸਿੰਘ ਜੀ ਦੇ ਵੀ ਜਿਹੜੇ ਆ ਕਾਗਜ਼ ਰੱਦ ਕਰ ਦਿੱਤੇ ਗਏ, ਬਾਗੜੀਆਂ ਤੋਂ ਰੱਦ ਹੋਏ ਆ, ਭੱਠੀਆਂ ਪਿੰਡ ਤੋਂ ਰੱਦ ਹੋਏ ਆ, ਜ਼ੋਨ ਸਠਿਆਲੀ ਤੋਂ ਹੋਏ ਆ, ਚੱਕ ਸ਼ਰੀਫ ਤੋਂ ਹੋਏ ਆ, ਭੈਣੀ ਬਾਂਗਰ ਤੋਂ ਜਿਹੜੇ ਆ ਰੱਦ ਹੋਏ ਆ, ਹੋਰ ਵੀ ਜਿਹੜੇ ਕਾਫੀ ਪਿੰਡ ਨੇ ਜਿਨ੍ਹਾਂ ਤੋਂ ਕਾਗਜ਼ ਰਿਜੈਕਟ ਕਰ ਦਿੱਤੇ ਨੇ ਗੇ। ਇਹ ਬਹੁਤ ਮੰਦਭਾਗੀ ਹੈ। ਸਮਝੋ ਕਿ ਅਕਾਲੀ ਦਲ ਦੀ ਇਹ ਬਹੁਤ ਵੱਡੀ ਜਿੱਤ ਹੋਈ ਆ, ਨਾ ਕਿ ਕਾਗਜ਼ ਕੈਂਸਲ ਹੋਏ। ਇਹ 27 ਦਾ ਨੀਂਹ ਪੱਥਰ ਅੱਜ ਰੱਖਿਆ ਗਿਆ ਵਾ ਔਰ ਅਕਾਲੀ ਦਲ ਵੱਡੇ ਪੈਮਾਨੇ ਤੇ ਜਿਹੜੀ ਇਹ ਜਿੱਤ ਹਾਸਲ ਕਰੇਗਾ।
ਠੀਕ ਹੈ। ਤੇ ਕਿਸ ਤਰ੍ਹਾਂ ਤੁਹਾਡੇ ਰਿਜੈਕਟ ਹੋਏਗਾ, ਕੀ ਕਿਹਾ ਗਿਆ ਤੁਹਾਨੂੰ?
ਮੇਰਾ ਨਾਮ ਹੈ ਤਰਸੇਮ ਸਿੰਘ ਰਿਆੜ, ਸਾਬਕਾ ਸਰਪੰਚ ਭੈਣੀ ਮੀਆਂ ਖਾਂ। ਮੇਰੀ ਨੂੰਹ ਰਾਣੀ ਬਲਾਕ ਸੰਮਤੀ ਦੀ ਚੋਣ ਲੜ ਰਹੀ, ਜਿਹਦੇ ਕਿ ਮਨਦੀਪ ਕੌਰ ਵਾਈਫ ਪ੍ਰਭਜੀਤ, ਕਾਗਜ਼ ਜਿਹੜੇ ਆ ਰੱਦ ਕੀਤੇ ਗਏ ਆ। ਰੱਦ ਜਾਣ ਬੁੱਝ ਕੇ ਕੀਤੇ ਗਏ ਆ। ਗੱਲ ਇਹ ਆ ਕਿ ਤਰਨਤਾਰਨ ਦੀ ਇਲੈਕਸ਼ਨ ਸੀਗੀ, ਉਤੋਂ ਸਰਕਾਰ ਬੌਖਲਾਈ ਨਹੀਂ, ਪਾਗਲ ਹੋ ਗਈ ਆ ਵੀ ਜੇਕਰ ਇੱਥੇ ਵੀ ਚੋਣਾਂ ਹੋਈਆਂ, ਇਲੈਕਸ਼ਨਾਂ ਹੋਈਆਂ ਤੇ ਉਹ ਹਾਲ ਸਾਡਾ ਇੱਥੇ ਹੋਣਾ ਵਾ, ਤੇ ਇਹਨੂੰ ਬੇਇੱਜ਼ਤੀ ਸਮਝ ਕੇ ਸਾਡੀ ਬਹੁਤ ਬੇਇੱਜ਼ਤੀ ਆ ਤੇ ਕਾਗਜ਼ ਰੱਦ ਕਰਾਏ ਗਏ ਨੇ। ਪਰ ਇਹ ਹੋਣਾ ਨਹੀਂ ਚਾਹੀਦਾ। ਜੇ ਸਰਕਾਰ ਵੀ ਤੁਹਾਡੀ ਆ, ਅਮਲਾ ਫਮਲਾ ਤੁਹਾਡਾ ਵਾ, ਪੁਲਿਸ ਵੀ ਤੁਹਾਡੀ ਆ, ਤੇ ਫਿਰ ਇਲੈਕਸ਼ਨ ਲੜੋ। ਜਿੱਤਾਂ ਹਾਰਾਂ ਹੁੰਦੀਆਂ ਨੇ, ਅਸੀਂ ਹਾਰ ਜਾਈਏ ਜਿੱਤ ਜਾਈਏ ਉਹ ਅਲੱਗ ਗੱਲ ਆ, ਤੇ ਦੌੜਦੇ ਕਿਉਂ ਜੇ, ਭੱਜਦੇ ਕਿਉਂ ਜੇ? ਇਹ ਬੁਜ਼ਦਿਲੀ ਆ, ਇਹ ਬੰਦੇ ਪੁੱਤਾਂ ਵਾਲੀ ਗੱਲ ਨਹੀਂ ਗੀ। ਇਹ ਨਾ ਇਸ ਕੰਮ 'ਚ ਅਖਲਾਕ, ਨੀਵੇਂ ਅਖਲਾਕ ਦੀ ਉਹਨਾਂ ਨਿਸ਼ਾਨੀ ਦੱਸੀ ਆ ਵੀ ਸਾਡੀ ਨੀਵੀਂ ਸੋਚ ਆ, ਨੀਵਾਂ ਅਖਲਾਕ ਆ। ਅਸੀਂ ਅਜੇ ਵੀ ਆਨੇ ਆ, ਸਾਡੇ ਕਾਗਜ਼ ਬਹਾਲ ਕਰੋ ਤੇ ਸਾਡੇ ਨਾਲ ਮੈਦਾਨ 'ਚ ਆਓ ਤੇ ਸਾਡੇ ਨਾਲ ਇਲੈਕਸ਼ਨ ਲੜੋ। ਜੇ ਨਹੀਂ ਤੇ ਮੈਂ ਕਹਿੰਦਾ ਮੇਰੇ ਕੈਂਡੀਡੇਟ ਜਿਹੜੇ ਮੇਰੇ ਨਾਲ ਡੱਬਾ ਬਾਹਰ ਰੱਖ ਲੈਣ। ਸਰਕਾਰ ਜੇ ਕਾਗਜ਼ ਰੱਦ ਕਰਦੀ ਆ, ਮੇਰਾ ਡੱਬਾ ਬਾਹਰ ਰੱਖ ਲੈਣ ਤੇ ਮੇਰੇ ਨਾਲ ਇਲੈਕਸ਼ਨ ਲੜਨ। ਮੈਂ ਹਾਰ ਜਾ, ਮੈਂ ਜਿੱਤਿਆ, ਉਹ ਅਲੱਗ ਚੀਜ਼ ਆ। ਇਹ ਥੋੜੀ ਗੱਲ ਆ ਵੀ ਇੱਕ ਬੁਜ਼ਦਿਲੀ ਵਿਖਾਉਣੀ ਵੀ ਜਾ ਕੇ ਤੁਸੀਂ ਕਾਗਜ਼ ਰੱਦ ਕਰ ਦਿਓ, ਵਿੱਚੋਂ ਪੇਪਰ ਕੱਢ ਕੇ ਦੂਜਾ ਲਾ ਦਿਓ, ਤੀਜਾ ਲਾ ਦਿਓ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਭਗਵੰਤ ਮਾਨ ਸਰਕਾਰ ਨੂੰ ਵੀ ਇੰਨੇ ਛੋਟੇ ਹਥਿਆਰਾਂ ਦੇ ਇੰਨੇ ਛੋਟੇ ਕਦਮ ਨਹੀਂ ਚੁੱਕੀਦੇ ਹੁੰਦੇ। ਸਮਾਂ ਆਉਂਦਾ ਹੁੰਦਾ, ਸਰਕਾਰਾਂ ਬਦਲਦੀਆਂ ਨੇ, ਸਰਕਾਰਾਂ ਆਉਂਦੀਆਂ ਨੇ, ਸਰਕਾਰ ਅਕਾਲੀ ਦਲ ਦੀ ਵੀ ਆਉਣੀ ਆ, ਭੱਜੀ ਆਉਣ ਡਈ ਆ, ਤੇ ਫਿਰ ਇਹ ਰੀਤੀ ਰਿਵਾਜ ਇਦਾਂ ਚੱਲਣਗੇ? ਇਹ ਬੜੀ ਮਾੜੀ ਗੱਲ ਆ। ਇਸ ਕਰਕੇ ਇਹ ਕੰਮ ਨਹੀਂ ਹੋਣਾ ਚਾਹੀਦਾ। ਤੇ ਮੈਂ ਬੇਨਤੀ ਕਰਦਾ ਵੀ ਇਹਨਾਂ ਕੰਮਾਂ ਤੋਂ ਪਬਲਿਕ ਨੂੰ ਸੋਚਣਾ ਚਾਹੀਦਾ ਵਾ ਵੀ ਇਹ ਜਿਹੜੀ ਸਰਕਾਰ ਆ, ਇਹ ਕਿੰਨੀ ਕੁ ਡਾਊਨ ਜਾਣ ਡਈ ਆ, ਕਿੰਨੀ ਕੁ ਨੀਵੀਂ ਜਾਣ ਡਈ ਆ, ਜਿਹੜੀ ਛੋਟੇ ਹਥਿਆਰਾਂ ਤੇ ਆਣ ਕੇ ਸਾਡੇ ਕਾਗਜ਼ ਰੱਦ ਕਰਾਤੇ ਆ। ਇਹ ਬੜੀ ਮਾੜੀ ਗੱਲ ਆ ਤੇ ਮਾੜੀ ਇਹਨਾਂ ਦੀ ਹਰਕਤ ਕਾਨੂੰਨੀ ਜਿਹੜੀ ਆ ਨਾ, ਇਹ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।